ਬਾਦਲ ਦਲ ਵੱਲੋਂ ਸਿੱਧਾ ਜਿਹੜਾ ਹੈ ਰੈਲੀ ਕਰਕੇ ਇੱਕ ਰੂਪ 'ਚ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਗਿਆ ਉੱਥੇ। ਮੈਂ ਵਿਸਥਾਰ ਵਿੱਚ ਤੁਹਾਨੂੰ ਦੱਸੂੰਗਾ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਉਹ ਚੈਲੰਜ ਕੀਤਾ। ਤੇ ਤੁਸੀਂ ਦੇਖੋਗੇ ਵੀ ਜਿਹੜੇ ਵੀ ਚੰਗੀ ਪੰਥਕ ਸੋਚ ਰੱਖਣ ਵਾਲੇ ਆਗੂ ਸੀ ਬਾਦਲ ਦਲ ਦੇ ਵੀ, ਉਹਨਾਂ ਦੀ ਗੈਰ ਹਾਜ਼ਰੀ ਵੀ ਇਹ ਸਾਬਤ ਕਰਦੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹ ਜੋ ਕਰ ਰਹੇ ਨੇ ਇਹ ਪੰਥ ਵਿਰੋਧੀ ਹੈ, ਤੇ ਉਹਨਾਂ ਨੇ ਉਸ ਚੀਜ਼ 'ਚ ਸ਼ਮੂਲੀਅਤ ਕਰਨ ਤੋਂ ਜਿਹੜਾ ਹੈ ਪਾਸਾ ਵੱਟ ਕੇ ਆਪਦੀ ਆਪਦਾ ਪੱਖ ਜਿਹੜਾ ਹੈ ਇੱਕ ਪੰਥਕ ਹਿਤੈਸ਼ੀ ਹੋਣ ਦੇ ਨਾਤੇ ਉਹਨਾਂ ਨੇ ਆਪਦਾ ਪੱਖ ਜ਼ਾਹਰ ਕੀਤਾ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਬੜਾ ਸਾਫ਼ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਅਕਾਲੀ ਦਲ ਦੀ ਜਿਹੜੀ ਹੈ ਅਗਲੀ ਚੋਣ ਕਰੇਗੀ ਅਤੇ ਪ੍ਰਧਾਨ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਨਿਭਾਏਗੀ। ਪਰ ਇਹਨਾਂ ਨੇ ਉਹਦੇ ਪੈਰਲਲ ਕਮੇਟੀ ਬਣਾ ਕੇ, ਕਿਉਂਕਿ ਉਸ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹਦੇ ਵਿੱਚ ਇਹਨਾਂ ਨੇ ਰਣੀਕੇ ਜੀ ਨੂੰ ਉਹਦਾ ਜਿਹੜਾ ਇੰਚਾਰਜ ਬਣਾਇਆ। ਹਾਲਾਂਕਿ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਨੂੰ ਇੰਚਾਰਜ ਬਣਾਇਆ ਗਿਆ ਸੀ ਤੇ ਉਹ ਸਿਰਫ ਸੀਗਾ ਵੀ ਨਾ ਕੋਈ ਘੱਟ ਨਾ ਵੱਧ, ਉਹ ਸੱਤ ਮੈਂਬਰ ਹੀ ਸਾਰਾ ਕੁਝ ਦੇਖਣਗੇ। ਤੇ ਇਹਨਾਂ ਨੇ ਉਹ ਮੈਂਬਰ ਜਿਹੜੇ ਕੁਝ ਪਾਏ ਨੇ ਉਹਨਾਂ ਨੂੰ ਵੀ ਗੈਰ ਜ਼ਿੰਮੇਵਾਰੀ ਗੈਰ ਜ਼ਿੰਮੇਵਾਰਾਨਾ ਦੀਆਂ ਥਾਵਾਂ 'ਤੇ ਉਹਨਾਂ ਦੀ ਜ਼ਿੰਮੇਵਾਰੀ ਲਾ ਕੇ ਸੂਬੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਵੀ ਜਿਹੜਾ ਹੈ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਨਾਲੇ ਜਿੰਨਾ ਚਿਰ ਇਹ, ਕਿਉਂਕਿ ਬੜਾ ਕਲੀਅਰ ਸੀ ਇਹ ਹੁਕਮਨਾਮਾ, ਜਿੰਨਾ ਚਿਰ ਸਿੰਘ ਸਾਹਿਬਾਨ ਪੰਜੇ ਬੈਠ ਕੇ ਉਹਦੇ ਉਸ ਹੁਕਮਨਾਮੇ ਨੂੰ ਅਮੈਂਡ ਨਹੀਂ ਕਰਦੇ, ਉਹਨੂੰ ਚੇਂਜ ਨਹੀਂ ਕਰਦੇ, ਓਨਾ ਚਿਰ ਬੜਾ ਕਲੀਅਰ ਹੈ ਵੀ ਇਹੀ ਕਮੇਟੀ ਸਟੈਂਡ ਕਰਦੀ ਹੈ। ਸੋ ਇਹਨਾਂ ਨੇ ਉਸ ਪਵਿੱਤਰ ਧਰਤੀ 'ਤੇ ਜਿੱਥੇ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ ਸੀ, ਉੱਥੇ ਜਾ ਕੇ ਇਹ ਕੌਮ ਦੇ ਨਾਂ ਬੇਦਾਵਾ ਲਿਖ ਕੇ ਆਏ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਸਿੱਧਾ ਮੱਥਾ ਲਾਇਆ। ਅਤੇ ਹੋਰ ਵੀ ਗੱਲਾਂ ਦੇ ਵਿੱਚ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਜਦ ਉੱਥੇ ਬੋਲੇ, ਜਿਹੜਾ ਸਟੇਜ ਸੈਕਟਰੀ ਹੈ ਉਹਨੇ ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਸੰਬੋਧਨ ਕਰਕੇ ਜਿਹੜਾ ਹੈ ਬੁਲਾਇਆ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਬੋਲਣਗੇ। ਤੇ ਦੱਸੋ ਇਹ ਹੁਣ ਇਸ ਤੋਂ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਉਹ ਅਕਾਲੀ ਦਲ ਤੇ ਪ੍ਰਧਾਨਗੀ ਤੋਂ ਲਾਹਿਆ ਗਿਆ ਉਹਨਾਂ ਨੂੰ, ਤੇ ਇਹ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਦੱਸ ਰਹੇ ਨੇ। ਫਿਰ ਉੱਥੇ ਇਹ ਗੱਲਾਂ ਕਹੀਆਂ ਗਈਆਂ ਵੀ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾਏ ਗਏ। ਹੁਣ ਇਲਜ਼ਾਮ ਕਿਹਨੇ ਲਾਏ ਨੇ? ਇਲਜ਼ਾਮ ਲਾਏ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਵੀ ਇਹ ਤੁਹਾਡੇ ਤੇ ਇਲਜ਼ਾਮ ਨੇ, ਤੁਸੀਂ ਇਹਨਾਂ ਦੇ ਦੱਸੋ ਸੱਚੇ ਜਾਂ ਝੂਠੇ। ਸੋ ਕੀ ਸੁਖਬੀਰ ਸਿੰਘ ਬਾਦਲ ਇਹ ਕਹਿਣਾ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਉਹ ਝੂਠੇ ਸੀ? ਕਿਹਨੂੰ ਝੂਠਾ ਸਾਬਤ ਕਰਨਾ ਚਾਹੁੰਦੇ ਨੇ ਉਹ? ਇਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ। ਤੇ ਉਹ ਉਸ ਪਵਿੱਤਰ ਜਗ੍ਹਾ ਤੇ ਖੜ੍ਹ ਕੇ ਉਹਨਾਂ ਨੇ ਇੱਕ ਇੱਕ ਇਲਜ਼ਾਮ ਨੂੰ ਮੰਨਿਆ ਤੇ ਅੱਜ ਆ ਕੇ ਕਹਿੰਦੇ ਜੀ ਇਹ ਤਾਂ ਸਾਰਾ ਝੂਠ ਹੈ। ਤੇ ਫਿਰ ਕਿੱਥੇ ਰਹਿ ਗਈ ਪੰਥਕ ਦੀ ਗੱਲ? ਕਹਿੰਦੇ ਜੀ ਅਸੀਂ ਕਮਜ਼ੋਰ ਕੀਤਾ ਜਾ ਰਿਹਾ। ਕਮਜ਼ੋਰ ਕਰਨ ਵਾਸਤੇ ਕੋਈ ਬਾਹਰਲੀ ਤਾਕਤ ਸਿੱਖ ਕੌਮ ਨੂੰ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਮਰੱਥਾ ਨਹੀਂ ਰੱਖਦੀ। ਜੇ ਅਕਾਲੀ ਦਲ ਕਮਜ਼ੋਰ ਹੋਇਆ ਤਾਂ ਆਪਦੀਆਂ ਕੀਤੇ ਫੈਸਲਿਆਂ ਕਰਕੇ, ਗਲਤੀਆਂ ਕਰਕੇ, ਅਤੇ ਸਭ ਤੋਂ ਵੱਡਾ ਜ਼ਿੰਮੇਵਾਰ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਤੇ ਇਹ ਸਪਸ਼ਟ ਰੂਪ ਦੇਖੋ ਤੁਸੀਂ, ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਐਦੋਂ ਵੱਧ ਕਿਸੇ ਨੂੰ ਕੀ ਤੁਸੀਂ ਕਿਸੇ ਤੇ ਆਰੋਪ ਲੱਗ ਸਕਦੇ ਨੇ ਵੀ ਤੁਸੀਂ ਨੈਤਿਕ ਅਧਿਕਾਰ ਹੀ, ਤੇ ਤੁਸੀਂ ਅੱਜ ਵੀ ਕਹੋ ਵੀ ਜੀ ਲੋਕ ਸਾਨੂੰ ਜਿਹੜਾ ਹੈ ਫਲਾਣਾ ਕਮਜ਼ੋਰ ਕਰ ਰਿਹਾ, ਫਲਾਣਾ ਕਮਜ਼ੋਰ ਕਰ ਰਿਹਾ। ਸੋ ਉਹਨਾਂ ਦੀ ਟੋਟਲ ਇੱਕ ਫਾਲਸ ਨੈਰੇਟਿਵ ਇਹਨਾਂ ਨੇ ਉੱਥੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਦੀਆਂ ਕਮੀਆਂ ਦੂਰ ਕਰਨ ਦੀ ਬਜਾਏ ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਇੱਕ ਪੰਥਕ ਸੋਚ ਸੀ, ਉਹਦੇ ਤੇ ਆਉਣ ਦੀ ਬਜਾਏ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦੀ ਬਜਾਏ ਇਹਨਾਂ ਨੇ ਉਹਦੇ ਉਲਟ ਰਸਤਾ ਅਖਤਿਆਰ ਕੀਤਾ। ਤੇ ਇਹ ਜਿਹੜਾ ਹੁਣ ਜਾ ਕੇ ਦੋਸ਼ ਜਾਂ ਸਾਰੇ ਆਪਦੇ ਕੀਤੇ ਗੁਨਾਹਾਂ ਨੂੰ ਬਾਅਦ ਮੁੱਕਰਨ ਦੀ ਇਹ ਜਿਹੜੀ ਕੋਸ਼ਿਸ਼ ਹੈ, ਇਹ ਕਿਸੇ ਨੇ ਪ੍ਰਵਾਨ ਨਹੀਂ ਕਰਨੀ। ਨਾਲੇ ਮੈਂ ਤਾਂ ਇਹੀ ਬੇਨਤੀ ਕਰਦਾਂਗਾ।